15 ਅਗਸਤ ਜਦੋਂ ਸਮੁੱਚੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾਣੇ ਹੈ, ਜਿਹੜੇ ਕਿ ਉਹਨਾਂ ਅਖੌਤੀ ਕਾਰਪੋਰੇਟ ਘਰਾਣਿਆਂ ਵੱਲੋਂ ਹੋਣੇ ਹੈ ਜਾਂ ਲੀਡਰਾਂ ਵੱਲੋਂ ਹੋਣੇ ਹੈ, ਜਿਨ੍ਹਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਾ ਨਿੱਘ ਮਿਲ ਰਿਹਾ ਹੈ, ਜਦ ਕਿ ਪੰਜਾਬ ਦੇ ਆਮ ਲੋਕਾਂ ਦਾ, ਭਾਰਤ ਦੇ ਆਮ ਲੋਕਾਂ ਦਾ ਅਜੇ ਵੀ ਆਜ਼ਾਦੀ ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚੀ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਸ ਵਾਰ 15 ਅਗਸਤ ਤੇ ਪਿਛਲੇ ਸਾਲਾਂ ਦੇ ਵਾਂਗ ਹੀ ਫੈਸਲਾ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਦੋਂ ਮੰਤਰੀ ਸਾਹਿਬਾਨ ਝੰਡਾ ਲਹਿਰਾਉਣ ਆਉਣਗੇ, ਉਹਨਾਂ ਮੌਕਿਆਂ ਤੇ ਮੰਗ ਪੱਤਰ ਦੇ ਕੇ ਇਸ ਗੱਲ ਦੀ ਮੰਗ ਕੀਤੀ ਜਾਣੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਮੌਜੂਦਾ ਮੁੱਖ ਮੰਤਰੀ ਅਤੇ ਉਹਨਾਂ ਦੇ ਸਹਿਯੋਗੀਆਂ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਨੇ ਰੁਜ਼ਗਾਰ ਨਹੀਂ ਦਿੱਤਾ ਪੰਜਾਬ ਦੇ ਵਿੱਚ, ਬੇਰੁਜ਼ਗਾਰਾਂ ਦੇ ਗਲਾਂ ਦੇ ਵਿੱਚੋਂ ਗੁਲਾਮੀ ਬੇਰੁਜ਼ਗਾਰੀ ਦੀ ਨਹੀਂ ਲੱਥੀ। ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੂਗੀ ਤਾਂ ਇਹ ਸੰਗਲ ਲਾਹੇ ਜਾਣਗੇ। ਅਜੇ ਤੱਕ 28 ਮਹੀਨਿਆਂ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ ਗਈ। ਇਸ ਦੇ ਰੋਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਅਨੇਕਾਂ ਵਾਰ ਮੀਟਿੰਗਾਂ ਦਾ ਵਾਅਦਾ ਕਰਕੇ ਮੀਟਿੰਗਾਂ ਤੋਂ ਭੱਜ ਚੁੱਕੇ ਹੈ। ਇਸ ਦੇ ਰੋਸ ਵਿੱਚ ਆਉਂਦੀ 15 ਤਰੀਕ ਨੂੰ ਵੱਖ-ਵੱਖ ਥਾਵਾਂ ਤੇ ਮੰਗ ਪੱਤਰ ਦਿੱਤੇ ਜਾਣੇ ਹੈ। ਸੰਗਰੂਰ, ਈਸੜੂ ਅਤੇ ਜਲੰਧਰ ਮੁੱਖ ਮੰਤਰੀ ਦਾ ਘਿਰਾਓ ਕੀਤਾ ਜਾਣਾ, ਉਸ ਦਾ ਕਾਲੀਆਂ ਝੰਡੀਆਂ ਵਿਖਾਈਆਂ ਜਾਣੀਆਂ ਨੇ, ਜਿਨ੍ਹਾਂ ਨੇ ਆਪਣੇ ਪਿਛਲੇ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ। ਇਹ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ, ਜਿਹਦੇ ਵਿੱਚ art and craft, BEd, overage, underage, multipurpose, PSPCL ਅਤੇ ਦੂਜੀਆਂ ਜਥੇਬੰਦੀਆਂ ਇਸ ਦੇ ਵਿੱਚ ਸ਼ਾਮਲ ਹੈ। ਆਉਣ ਵਾਲੀ 15 ਤਰੀਕ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਹ ਐਕਸ਼ਨ ਕੀਤਾ ਜਾਣਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।